ਨਗਰ ਕੌਂਸਲ ਗੁਰਾਇਆ ਦੀਆਂ ਹੋਈਆਂ ਚੋਣਾਂ ਤੋਂ ਬਾਅਦ ਨਵੇਂ ਬਣੇ ਕੌਂਸਲਰਾਂ ਵੱਲੋਂ ਸ਼ੁਕਰਾਨਾ ਸਮਾਗਮ ਕਰਵਾਏ ਜਾ ਰਹੇ ਹਨ। ਵਾਰਡ ਨੰਬਰ ਤੇਰਾਂ ਤੋਂ ਨਵੀਂ ਚੁਣੀ ਗਈ ਆਜ਼ਾਦ ਕੌਂਸਲਰ ਕੰਚਨ ਬਾਲਾ ਵੱਲੋਂ ਪਿੰਡ ਬੋਪਾਰਾਏ ਦੇ ਗੁਰੂ ਘਰ ਵਿਖੇ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ, ਜਿਸ ਵਿੱਚ ਗੁਰਾਇਆ ਦੇ ਨਵੇਂ ਚੁਣੇ ਗਏ ਕੌਂਸਲਰ, ਸ਼ਹਿਰ ਦੇ ਪਤਵੰਤੇ, ਪਿੰਡ ਵਾਸੀ, ਵਾਰਡ ਵਾਸੀ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੂੰ ਗੁਰੂ ਘਰ ਦੀ ਬਖਸ਼ੀਸ਼ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ professor Rishu councillor, Rajni Gaba councillor, Rahul Punj councillor, Harmesh Lal Meshi councillor, Jatin Sharma councillor, Sanjeev Heer, Sunny Manota, Gurpreet Gopi, professor Kulkaran Singh, Sanjeevan Dutt Bhanot, ਸਾਬਕਾ ਚੇਅਰਮੈਨ ਦਾਰਾ ਸਿੰਘ ਰਾਏ, ਪ੍ਰਿੰਸ ਕੰਬੋ ਤੋਂ ਇਲਾਵਾ ਕੋਰ ਕਮੇਟੀ ਦੇ ਮੈਂਬਰ, ਪਤਵੰਤੇ ਹਾਜ਼ਰ ਸਨ।
ਮੈਂ ਕੰਚਨ ਬਾਲਾ, ਜੋ ਕਿ ਵਾਰਡ ਨੰਬਰ ਤੇਰਾਂ ਦੀ ਕੌਂਸਲਰ ਹਾਂ, ਤੇ ਅੱਜ ਅਸੀਂ ਸਾਰੇ ਹੀ ਇੱਥੇ ਗੁਰਦੁਆਰਾ ਸਾਹਿਬ ਸੁਖਮਨੀ ਸਾਹਿਬ ਦਾ ਪਾਠ ਕ- ਕਰਨ ਲਈ ਇਕੱਤਰ ਹੋਏ ਹਾਂ ਤੇ ਜੋ ਕਿ ਸ਼ੁਕਰਾਨਾ ਕਰਨ ਲਈ ਕੀਤਾ ਗਿਆ ਸੀਗਾ। ਤੇ ਮੈਂ ਉਮੀਦ ਕਰਦੀ ਹਾਂ ਕਿ ਜੋ ਵੀ ਸਾਰੇ ਪਿੰਡ ਵਾਸੀਆਂ ਨੇ ਮੇਰੇ ਤੋਂ ਉਮੀਦਾਂ ਰੱਖੀਆਂ ਨੇ ਜ- ਤੇ ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰੀ ਉਤਰਾਂਗੀ। ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਮੇਰੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਆਪਣੀਆਂ ਕੀਮਤੀ ਵੋਟਾਂ ਦੇ ਕੇ ਮੈਨੂੰ ਜਿਤਾਇਆ, ਤੇ ਉਨ- ਉਹਨਾਂ ਦੀਆਂ ਜੋ ਵੀ ਉਮੀਦਾਂ ਮੇਰੇ ਤੇ ਆ, ਮੈਂ ਉਹਨਾਂ ਤੋਂ ਹਮੇਸ਼ਾ ਹੀ ਖਰੀ ਉਤਰਾਂਗੀ। ਇਹ ਮੇਰਾ ਉਹਨਾਂ ਦੇ ਨਾਲ ਵਾਅਦਾ ਹੈ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ ਤੇਰਾਂ ਤੋਂ ਭੈਣ ਕੰਚਨ ਬਾਲਾ ਜੀ ਨੇ ਜੋ ਹੈ ਉਹ ਸ਼ੁਕਰਾਨਾ ਸਮਾਗਮ ਕੀਤਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ। ਜੋ ਇਹ ਜਿੱਤ ਹੈ ਉਹ ਗੁਰੂ ਮਹਾਰਾਜ ਦੀ ਜਿੱਤ ਹੈ ਅਤੇ ਪ੍ਰਣ ਕੀਤਾ ਹੈ ਕਿ ਹੋਰ ਵੀ ਅੱਗੇ ਤੋਂ ਜੋ ਨਗਰ ਨਿਵਾਸੀਆਂ ਨੇ ਮੌਕਾ ਦਿੱਤਾ ਹੈ, ਉਹਨਾਂ ਨੂੰ ਜੋ ਸੇਵਾ ਹੈ ਉਹ ਤਨ ਮਨ ਧਨ ਦੇ ਨਾਲ ਕਰਕੇ ਜੋ ਹੈ ਉਹ ਆਪਣੇ ਵਾਰਡ ਨੂੰ ਹੋਰ ਵੀ ਬੁਲੰਦੀਆਂ ਦੇ ਉੱਪਰ ਲੈ ਕੇ ਜਾਣਗੇ। ਅ, ਸਾਰੀ ਹੀ ਕੋਰ ਕਮੇਟੀ ਨੇ ਬਹੁਤ ਹੀ ਉੱਦਮ ਕੀਤਾ, ਉਪਰਾਲਾ ਕੀਤਾ ਤੇ ਅੱਜ ਸਾਡਾ ਸਾਰਿਆਂ ਦਾ ਹੁਲਾਰਾ ਹੋਰ ਵੀ ਜ਼ਿਆਦਾ ਹੌਸਲੇ ਬੁਲੰਦ ਹੋਏ ਜਦੋਂ ਸਾਰੇ ਹੀ ਵਾਰਡ ਦੇ ਐਮਸੀ ਸਾਹਿਬਾਨ ਨੇ ਇੱਥੇ ਆ ਕੇ ਅ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਖੜੇ ਅਤੇ ਇਸ ਸਮਾਗਮ ਦੀ ਸ਼ੋਭਾ ਜਿਹੜੀ ਹੈ ਉਹ ਬਹੁਤ ਹੋਰ ਵੀ ਵਧਾਈ ਅਤੇ ਨਾਲ ਦੀ ਨਾਲ ਇਹ ਸਾਰੇ ਨਗਰ ਨੂੰ ਸੁਨੇਹਾ ਦਿੱਤਾ ਕਿ ਜਿੱਤਣ ਜਾਂ ਹਾਰਨ ਤੋਂ ਬਾਅਦ ਅਸੀਂ ਸਾਰੇ ਇੱਕ ਹਾਂ। ਸਾਡੇ ਸਾਰਿਆਂ ਦਾ ਮੁੱਖ ਟੀਚਾ ਇਹ ਹੈ ਕਿ ਅਸੀਂ ਨਗਰ ਗੁਰਾਇਆਂ ਨੂੰ ਕਿਵੇਂ ਭਲਾ ਕਰ ਸਕਦੇ ਹਾਂ, ਕਿਵੇਂ ਜਿਹੜੀਆਂ ਇੱਥੇ ਦੀਆਂ ਮੁਸ਼ਕਲਾਂ ਹਨ ਉਹਨਾਂ ਸਾਰਿਆਂ ਨੂੰ, ਲੋਕਾਂ ਨੂੰ ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਨਿਜਾਤ ਦਿਲਾ ਸਕਦੇ ਹਾਂ। ਸਾਰੇ ਹੀ ਕੌਂਸਲਰ ਸਾਹਿਬਾਨ ਜਿਹੜੇ ਬਾਕੀ ਸਾਰੇ ਵਾਰਡਾਂ ਤੋਂ ਇੱਥੇ ਆਏ ਅਤੇ ਸਾਡਾ ਹੌਸਲਾ ਅਫਜ਼ਾਈ ਕੀਤੀ ਅਤੇ ਸਾਨੂੰ ਇਹ ਹੌਸਲਾ ਦਿੱਤਾ, ਸਾਨੂੰ ਇਹ ਆਸ਼ੀਰਵਾਦ ਦਿੱਤਾ ਕਿ ਵਾਰਡ ਨੰਬਰ ਤੇਰਾਂ ਦੇ ਅਤੇ ਇੱਕ ਦੇ ਕੋਈ ਵੀ ਜਿਹੜੇ ਕੰਮ ਹੋਣਗੇ ਉਹਨਾਂ ਨੂੰ ਵੀ ਤਰਜੀਹ ਦੇ ਤੌਰ ਤੇ ਇਵੇਂ ਹੀ ਲਿਆ ਜਾਵੇਗਾ ਜਿਵੇਂ ਬਾਕੀ ਸਾਰੇ ਕੰਮ ਹਨ। ਤੇ ਅਸੀਂ ਇਹ ਸਾਰੇ ਹੀ ਕੋਰ ਕਮੇਟੀ ਜਿਹੜੀ ਹੈ ਉਹ ਸਾਰੇ ਹੀ ਐਮਸੀ ਸਾਹਿਬਾਨ ਅਤੇ ਸਾਰੇ ਹੀ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਵਿੱਚ ਇਹ ਵਿਸ਼ਵਾਸ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।